ਪਾਠ 4, ਗੁਰੂ ਨਾਨਕ ਦੇਵ ਜੀ। ਦਰਵੇਸ਼ ਫਕੀਰ ਵਲੀ ਅਵਤਾਰ ਗੁਰੂ ਨਾਨਕ, ਇਸ ਪਾਰ ਗੁਰੂ ਨਾਨਕ, ਉਸ ਪਾਰ ਗੁਰੂ ਨਾਨਕ। ਸ਼ਾਹਾਂ ਦਾ ਸ਼ਾਹ ਆਖੋ, ਪੀਰਾਂ ਦਾ ਪੀਰ ਕਹੋ, ਉਸ ਰੱਬੀ ਚਸ਼ਮੇ ਦੀ ਸੀ ਧਾਰ ਗੁਰੂ ਨਾਨਕ। ਚਾਨਣ ਦੀਆਂ ਪੈੜਾਂ ਸੀ ਸਿਰਜਣ ਦਾ ਹੁਨਰ ਜਿਸ ਨੂੰ, ਸਾਹਿਬ ਸੀ ਮੇਰਾ ਦਾਤਾ ਦਾਤਾਰ ਗੁਰੂ ਨਾਨਕ। ਸੰਵਾਦ ਰਚਾ ਕੇ ਤੂੰ ਹਰ ਥਾਂ ਮਨਵਾਇਆ ਸੀ ਕਿ ਉਸ ਧੁਰ ਦੀ ਬਾਣੀ ਦਾ ਹੈ ਫਨਕਾਰ ਗੁਰੂ ਨਾਨਕ। ਭੱਟਾਂ ਤੇ ਸਿੱਧਾਂ ਤੇ ਕਈ ਨਾਥ ਯੋਗੀਆਂ ਤੇ ਘਰ ਜਾ ਜਾ ਤੂੰ ਕੀਤਾ ਉਪਕਾਰ ਗੁਰੂ ਨਾਨਕ। ਹੱਕ ਸੱਚ ਨੂੰ ਤੋਲਣ ਦੇ, ਹਰ ਤਰਕ ਨੂੰ ਸਾਧਣ ਦੇ, ਅਸੀਂ ਛਿੱਕੇ ਟੰਗ ਦਿੱਤੇ ਔਜ਼ਾਰ ਗੁਰੂ ਨਾਨਕ। ਉਹ 13 13 ਦੀ ਤੇਰੀ ਤੋਲ ਵਿਧਾ ਭੁੱਲ ਕੇ, ਅਸੀਂ ਕੂੜ ਦਾ ਸਿੱਖ ਬੈਠੇ ਵਪਾਰ ਗੁਰੂ ਨਾਨਕ। ਤੂੰ ਭੇਦ ਮਿਟਾਏ ਸਨ ਧਰਮਾਂ ਤੇ ਜਾਤਾਂ ਦੇ, ਅਸੀਂ ਘਰ ਘਰ ਕਰ ਬੈਠੇ ਦੀਵਾਰ ਗੁਰੂ ਨਾਨਕ। ਤੇਰੇ ਨੇਕ ਆਦਰਸ਼ਾਂ ਨੂੰ ਜਿਨ੍ਹਾਂ ਨੇ ਭੁਲਾ ਦਿੱਤਾ, ਉਹ ਜੇਤੂ ਹੁੰਦਿਆਂ ਵੀ ਗਏ ਹਾਰ ਗੁਰੂ ਨਾਨਕ।